ਸ਼ੁਕਰੀਆ, ਮਿਹਰਬਾਨੀ। ਮਨੀਲਾ ਤੋਂ, ਕੈਨੇਡਾ ਤੋਂ, ਯੂ ਐਸ ਏ ਤੋਂ ਬਹੁਤ ਸਾਰੇ ਸੱਜਣ ਪਹੁੰਚੇ ਨੇ, ਸਾਰੇ ਸਾਨੂੰ ਬਹੁਤ ਸਾਰਾ ਆਸ਼ੀਰਵਾਦ ਦੇ ਗਏ ਨੇ, ਬਹੁਤ ਬਹੁਤ ਧੰਨਵਾਦ। ਜਦੋਂ ਪਰਦੇਸੀ ਬੈਠੇ ਹੁੰਦੇ ਨੇ ਤਾਂ ਉਹਨਾਂ ਦੀਆਂ ਮਾਵਾਂ ਨੇ ਜਿਹੜੀਆਂ ਉਹਨਾਂ ਨੂੰ ਦੁਆਵਾਂ ਦਿੰਦੀਆਂ ਨੇ, ਉਹ ਕਹਿੰਦੀਆਂ ਨੇ ਕਿ ਮਾਂ ਸਦਕੇ ਮਾਂ ਬਾਰੀ ਤੇ ਮੈਂ ਘੋਲ ਕਮਾਈ ਨੀ, ਮਾਂ ਸਦਕੇ ਮਾਂ ਬਾਰੀ ਤੇ ਮੈਂ ਘੋਲ ਕਮਾਈ ਨੀ, ਜੁਗ ਜੁਗ ਜਹਿਣ ਜੁਗ ਜੁਗ ਰਹਿਣ ਜਿਉਂਦੇ ਰੱਜ ਰੱਜ ਕਰਨ ਕਮਾਈ ਨੀ, ਅੱਜ ਪਹਿਨਣ ਓਵਰਕੋਟ ਸੀ ਫਿਰਦੇ ਪਾਟੀਆਂ ਖੇਸੀਆਂ ਲਈ, ਵਸਦਾ ਰਵੇ ਮਨੀਲਾ ਨੀ ਮੇਰੇ ਪੁੱਤ ਪਰਦੇਸੀਆਂ ਲਈ, ਵਸਦਾ ਰਵੇ ਮਨੀਲਾ ਨੀ ਮੇਰੇ ਪੁੱਤ ਪਰਦੇਸੀਆਂ ਲਈ। ਕਹਿੰਦਾ ਘਰ ਤੇ ਪੰਜ ਲੱਖ ਡਾਲਰ ਲਾਤਾ ਮੈਂ ਬੇਬੇ, ਪੁੱਤ ਵੀ ਅੱਗੋਂ ਜਵਾਬ ਦਿੰਦਾ ਭਾਜੀ, ਕਹਿੰਦਾ ਘਰ ਤੇ ਪੰਜ ਲੱਖ ਡਾਲਰ ਲਾਤਾ ਮੈਂ ਬੇਬੇ, ਉਹ ਟੁੱਟਿਆ ਜਾਂ ਸਾਈਕਲ ਮਨੋਂ ਭੁਲਾਤਾ ਮੈਂ ਬੇਬੇ, ਹੋਂਡਾ ਮਰਸੀਡੀਜ਼ ਗੱਲ ਮਾਮੂਲੀ ਅੱਜ ਵਿਦੇਸੀਆਂ ਲਈ, ਵਸਦਾ ਰਵੇ ਮਨੀਲਾ ਨੀ ਮੇਰੇ ਪੁੱਤ ਪਰਦੇਸੀਆਂ ਦੇ। ਉਂਝ ਤਾਂ ਪੁੱਤ ਕੰਮ ਕਰਨਾ ਤਾਂ ਬਹੁਤ ਔਖਾ ਹੀ ਹੋਣਾ ਵੇ, ਪਰ ਥਾਣਿਆਂ ਦੇ ਵਿੱਚੋਂ ਕੁੱਟ ਖਾਵਣ ਤੋਂ ਤਾਂ ਸੌਖਾ ਹੀ ਹੋਣਾ ਵੇ, ਔਖੇ ਝੱਲਣੇ ਪਟੇ ਘੋਟਣੇ ਮਾਸਪੇਸ਼ੀਆਂ ਲਈ, ਵਸਦਾ ਰਵੇ ਮਨੀਲਾ ਨੀ ਮੇਰੇ ਪੁੱਤ ਪਰਦੇਸੀਆਂ ਲਈ, ਵਸਦਾ ਰਵੇ ਮਨੀਲਾ ਨੀ ਮੇਰੇ ਪੁੱਤ ਪਰਦੇਸੀ। ਇੱਕ ਤਾੜੀ ਮਾਂ ਦੇ ਨਾਂ ਤੇ ਜ਼ਰੂਰ ਮਾਰ ਦਿਓ ਦੱਬ ਕੇ, ਕਿਉਂਕਿ ਦੁਨੀਆ ਦੀ ਸਭ ਤੋਂ ਸੋਹਣੀ ਸ਼ੈ ਜਿਹੜੀ ਮਾਂ ਹੁੰਦੀ ਹੈ। ਸਭ ਦੀਆਂ ਮਾਵਾਂ ਸਲਾਮਤ ਰਹਿਣ ਤੇ ਜਿਨ੍ਹਾਂ ਦੀ ਮਾਵਾਂ ਚਲੀਆਂ ਜਾਂਦੀਆਂ ਨੇ ਸੱਚੇ ਪਾਤਸ਼ਾਹ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੇ, ਇਹ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਦੇ ਚਰਨਾਂ 'ਚ। ਹੁਣ ਮਾਵਾਂ ਦੀ ਗੱਲ ਚੱਲੀ ਹੈ, ਸਾਹਮਣੇ ਸਾਡੀਆਂ ਮਾਵਾਂ ਬੈਠੀਆਂ ਨੇ ਤੇ ਭੈਣਾਂ ਬੈਠੀਆਂ ਨੇ, ਇਧਰੋਂ ਗੱਲ ਸ਼ੁਰੂ ਕਰਨ ਲੱਗੇ ਹਾਂ ਜੀ। ਸਾਡੇ ਸਾਬਕਾ ਰਾਸ਼ਟਰਪਤੀ ਡਾਕਟਰ ਏ ਪੀ ਜੇ ਅਬਦੁਲ ਕਲਾਮ ਸਾਹਿਬ ਨੇ ਕਿਹਾ ਸੀ, ਭੈਣਾਂ ਨੂੰ ਬੇਨਤੀ ਗੱਲ ਥੋੜੀ ਧਿਆਨ ਨਾਲ ਸੁਣਨ ਪਲੀਜ਼, ਕਿ ਜੇਕਰ ਤੁਸੀਂ ਭਾਈ ਘਰ ਦੇ ਵਿੱਚ ਥੋੜੀਆਂ ਬਹੁਤੀਆਂ ਖੁਸ਼ੀਆਂ ਚਾਹੁੰਦੇ ਹੋ ਤਾਂ ਆਪਣੇ ਪਰਿਵਾਰ ਦੇ ਵਿੱਚ ਇੱਕ ਬੱਚੀ ਨੂੰ ਜਨਮ ਦੇ ਲਿਓ, ਧੀ ਨੂੰ ਜਨਮ ਦੇ ਲਿਓ। ਜਦੋਂ ਤੁਹਾਡੇ ਘਰ 'ਚ ਧੀ ਨੇ ਜਨਮ ਲੈ ਲਿਆ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਰੀਆਂ ਖੁਸ਼ੀਆਂ ਆਪਣੇ ਆਪ ਦੇ ਦੇਣੀਆਂ। ਭਾਜੀ ਥੋੜੀ ਜਿਹੀ ਰਿਪੀਟ ਘਟਾ ਦਿਆ ਕਰੋ ਮੇਰੇ ਲਈ ਪਲੀਜ਼। ਆਪਰੇਟਰ ਸਾਹਿਬ, ਇੰਜੀਨੀਅਰ ਸਾਹਿਬ, ਉਹਨਾਂ ਨੂੰ ਕਹਾ ਥੋੜੀ ਰਿਪੀਟ ਘਟਾ ਦੇਣਾ। ਬਹੁਤ ਬਹੁਤ ਧੰਨਵਾਦ। ਤੇ ਕਿ ਔਰਤ ਹਰ ਰਿਸ਼ਤੇ ਦਾ ਰੰਗ ਮਾਣਦੀ ਕਰਮਾਂ ਵਾਲੀ ਹੁੰਦੀ ਏ, ਔਰਤ ਹਰ ਰਿਸ਼ਤੇ ਦਾ ਰੰਗ ਮਾਣਦੀ ਕਰਮਾਂ ਵਾਲੀ ਹੁੰਦੀ ਏ, ਬੰਦਿਆਂ ਤੋਂ ਵੱਧ ਔਰਤ ਸ਼ਕਤੀਸ਼ਾਲੀ ਹੁੰਦੀ ਏ, ਅਣਖ ਲਈ ਜਿੱਦ ਤੇ ਅੜਜੇ ਬੜੀ ਹੀ ਘਾਤਕ ਹੁੰਦੀ ਏ, ਅੱਖਾਂ ਦੇ ਵਿੱਚ ਵੱਧ ਕਾਨੂੰਨ ਤੋਂ ਤਾਕਤ ਹੁੰਦੀ ਏ। ਇਸੇ ਲਈ ਤਾਂ ਹੱਕ 'ਚ ਧਾਰਾਂ ਵੱਧ ਲਿਖੀਆਂ ਕੋਰਟ ਨੇ, ਜਗਦੀਪ ਜੋਗਿਆ ਤੈਨੂੰ ਵੀ ਜੰਮਿਆ ਜਾਇਆ ਔਰਤ ਨੇ, ਬਾਕੀ ਦੇ ਕੰਮ ਬਾਅਦ 'ਚ ਇਹ ਕਨਸੈਪਟ ਜ਼ਰੂਰੀ ਏ, ਸਭ ਤੋਂ ਪਹਿਲਾਂ ਭੈਣਾਂ ਦੀ ਰਿਸਪੈਕਟ ਜ਼ਰੂਰੀ ਏ, ਸਭ ਤੋਂ ਪਹਿਲਾਂ ਮਾਵਾਂ ਦੀ ਰਿਸਪੈਕਟ ਜ਼ਰੂਰੀ ਏ, ਸਭ ਤੋਂ ਪਹਿਲਾਂ ਭੈਣਾਂ ਦੀ ਰਿਸਪੈਕਟ ਜ਼ਰੂਰੀ ਏ। ਬਹੁਤ ਬਹੁਤ ਧੰਨਵਾਦ। ਹੁਣ Gulab sidhu ਸਾਹਿਬ ਬਾਈ ਦਾ ਹੁਕਮ ਹੁੰਦਾ ਹੈ ਵੀ ਇੱਕ ਚੰਗਾ ਮੈਸੇਜ ਦੇਣਾ ਜ਼ਰੂਰ ਬਣਦਾ ਸਾਡੇ ਲਈ, ਸਾਡੀ ਡਿਊਟੀ ਬਣ ਜਾਂਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਇੱਥੇ ਆ ਕੇ ਬੋਲਣ ਦਾ ਮੌਕਾ ਦਿੱਤਾ ਤਾਂ ਕੋਈ ਗੱਲ ਚੰਗੀ ਨਿਕਲਣੀ ਚਾਹੀਦੀ ਜ਼ਬਾਨ ਚੋਂ। ਬਾਈ ਜੀ ਦਾ ਹੁਕਮ ਹੈ।
ਇਹ ਮੈਂ ਗੱਲ ਉਹਨਾਂ ਭੈਣਾਂ ਲਈ ਕਰਨ ਲੱਗਿਆ ਜਿਹੜੀਆਂ ਮੈਥੋਂ ਉਮਰ 'ਚ ਛੋਟੀਆਂ ਨੇ, ਉਹ ਗੱਲ ਧਿਆਨ ਨਾਲ ਸੁਣੋ। ਇੱਕ ਮੈਸੇਜ ਦੇਣਾ ਚਾਹੁੰਦਾ ਵੱਡੇ ਵੀਰ ਹੋਣ ਦੇ ਨਾਤੇ। ਇੱਕ ਕੁੜੀ ਨੂੰ ਉਹਦਾ ਦੋਸਤ ਕਹਿੰਦਾ ਕਾਲਜ ਪੜ੍ਹਦੀ ਨੂੰ ਚੱਲ ਘਰੋਂ ਭੱਜ ਚੱਲਦੇ ਆ, ਤਾਂ ਉਸ ਲੜਕੀ ਨੂੰ ਆਪਣਾ, ਆਪਣੇ ਪਰਿਵਾਰ ਦੇ, ਚਾਚੇ ਤਾਇਆਂ ਦੀ, ਭਰਾਵਾਂ ਦੀ ਇੱਜ਼ਤ ਦਾ ਫਿਕਰ ਹੈ। ਉਹਨੂੰ ਦੋ ਟਕੇ ਦਾ ਜਵਾਬ ਦਿੰਦੀ ਆ। ਉਹ ਕਹਿੰਦੀ ਹੈ, ਕਹਿੰਦੀ ਨਾਲ ਤੇਰੇ ਜੇ ਤੁਰਗੀ ਹੋ ਕੇ ਆਪ ਮਹਾਰੀ ਵੇ, ਨਾਲ ਤੇਰੇ ਜੇ ਤੁਰਗੀ ਹੋ ਕੇ ਆਪ ਮਹਾਰੀ ਵੇ, ਕੱਖੋਂ ਹੌਲੀ ਹੋ ਜੂ ਵੀਰਾਂ ਦੀ ਸਰਦਾਰੀ ਵੇ, ਧੀਆਂ ਦੇ ਹੱਥ ਇੱਜ਼ਤ ਹੁੰਦੀ ਵੱਡ ਵਡੇਰੇ ਦੀ, ਬੇ ਸ਼ਮਲੇ ਵਾਲੀ ਪਗੜੀ ਰੁਲਜੂ ਬਾਬਲ ਮੇਰੇ ਦੀ, ਸ਼ਮਲੇ ਵਾਲੀ ਪਗੜੀ ਰੁਲਜੂ ਬਾਬਲ ਮੇਰੇ ਦੀ। ਕਹਿੰਦੀ ਐਸੀ ਵੈਸੀ ਗੱਲ ਕਿਸੇ ਨੂੰ ਕਹਿਣ ਨਾ ਦਿੱਤੀ ਮੈਂ, ਨੱਕ ਆਪਣੇ ਤੇ ਕਦੇ ਵੀ ਮੱਖੀ ਵਹਿਣ ਨਾ ਦਿੱਤੀ ਮੈਂ, ਆਪਣਿਆਂ ਨੂੰ ਛੱਡ ਕੇ ਪੱਕ ਕਿਉਂ ਕਰਾਂ ਪਰਾਇਆਂ ਦਾ, ਉਹ ਸਿਰ ਨੀਵਾਂ ਮੈਂ ਕਰ ਨਹੀਂ ਸਕਦੀ ਚਾਚਿਆਂ ਤਾਇਆਂ ਦਾ, ਪਾਊ ਲਾਹਨਤਾਂ ਮੈਨੂੰ ਵੀ ਲਾਲੀ ਸੁਬਹ ਸਵੇਰੇ ਦੀ, ਸ਼ਮਲੇ ਵਾਲੀ ਪਗੜੀ ਰੁਲਜੂ ਬਾਬਲ ਮੇਰੇ ਦੀ। ਕਹਿੰਦੀ ਪਿਆਰ ਨਿਭਾਉਂਦਾ ਕਿਹੜਾ ਵੇ ਸਭ ਖੇਡ ਸਰੀਰਾਂ ਦੀ, ਪਿਆਰ ਨਿਭਾਉਂਦਾ ਕਿਹੜਾ ਵੇ ਸਭ ਖੇਡ ਸਰੀਰਾਂ ਦੀ, ਛੱਡ ਜਾਂਦੇ ਵਿਚਕਾਰੇ ਵੇ ਸਹੁੰ ਖਾ ਕੇ ਪੀਰਾਂ ਦੀ, ਦੋਹਾਂ ਜਹਾਨਾਂ ਵਿੱਚੋਂ ਮੈਂ ਠੁਕਰਾਈ ਜਾਊਂਗੀ, ਮੈਂ ਜਾਣਾ ਕਰ ਅਗਲੇ ਵੇ ਕਿਹੜਾ ਮੂੰਹ ਦਿਖਾਊਂਗੀ, ਨਹੀਂ ਲੁਕਾਇਆ ਲੁਕਦੀ ਵੇ ਗਲਤੀ ਘੁੱਪ ਹਨੇਰੇ ਦੀ, ਸ਼ਮਲੇ ਵਾਲੀ ਪਗੜੀ ਰੁਲਜੂ ਬਾਬਲ ਮੇਰੇ ਦੀ। ਅਖੀਰ ਚ ਕਹਿੰਦੀ ਆ ਪੰਜਾਬੀ ਵਾਲੀ ਗੱਲ, ਕਹਿੰਦੀ ਭੈਣ ਭਾਣਜੀ ਤੇਰੀ ਜੇ ਕੋਈ ਏਦਾਂ ਕਰਦੀ ਵੇ, ਭੈਣ ਭਾਣਜੀ ਤੇਰੀ ਜੇ ਕੋਈ ਏਦਾਂ ਕਰਦੀ ਵੇ, ਸਹਿ ਲੈਂਦਾ ਤੂੰ ਦੱਸ ਖਾਂ ਮਾਂ ਕਿੱਦਾਂ ਜਰਦੀ ਵੇ, ਫਿਰ ਖੁੱਲਦੀਆਂ ਅੱਖਾਂ ਤੇਰੇ ਜਿਹੇ ਸਰਦਾਰ ਦੀਆਂ, ਅੱਜ ਲੱਗਣ ਕੌੜੀਆਂ ਬਾਤਾਂ ਦੱਸ ਕਿਉਂ ਮੱਖਣ ਬਰਾੜ ਦੀਆਂ, ਲੈ ਡੁੱਬਦੀ ਕਰ ਸਾਰਾ ਵੇ ਪਿੱਲੀ ਇੱਟ ਬਨੇਰੇ ਦੀ, ਸ਼ਮਲੇ ਵਾਲੀ ਪਗੜੀ ਰੁਲਜੂ ਬਾਬਲ ਮੇਰੇ ਦੀ, ਸ਼ਮਲੇ ਵਾਲੀ ਪਗੜੀ ਰੁਲਜੂ ਬਾਬਲ ਮੇਰੇ ਦੀ, ਸ਼ਮਲੇ ਵਾਲੀ ਪਗੜੀ। ਬਹੁਤ ਬਹੁਤ ਧੰਨਵਾਦ। ਉਧਰ ਭਾਜੀ ਹੁਣੀ ਪੈਗ ਸ਼ੈਗ ਲਾ ਰਹੇ ਆ, ਲਾਉਣਾ ਵੀ ਚਾਹੀਦਾ, ਨਹੀਂ ਤਾਂ ਬਾਈ ਜੀ ਇੰਨੀ ਠੰਡ 'ਚ ਕੌੜਾ ਪਾਣੀ ਪੀਣ ਨੂੰ ਭਲਾ ਕਿਹਦਾ ਜੀ ਕਰਦਾ, ਇਸ ਕਰਕੇ ਪੀਂਦੇ ਆ ਵੀ ਫਿਰ ਭਾਈ ਗੁੱਸਾ ਕਰਨਗੇ ਵੀ ਸਾਡੇ ਮੁੰਡੇ ਦੇ ਵਿਆਹ ਦਾ ਚਾਅ ਨਹੀਂ ਕੀਤਾ, ਪੈਗ ਨਹੀਂ ਲਾਈ। ਪੈਗ ਲਾਓ, ਧਿਆਨ ਇੱਧਰ ਰੱਖੋ, ਜਦੋਂ ਜੀ ਕਰੇ ਇੱਧਰ ਆ ਜਾਓ। ਆ ਜਿਹੜੀ ਗੱਲ ਆ ਪੈਗ ਕੰਨੀ ਹੁੰਦੀ ਹੋਈ ਭੈਣਾਂ ਕੰਨੀ ਆਊਗੀ, ਭਾਈ ਜਿਹਨੂੰ ਵਧੀਆ ਲੱਗੀ ਉਹ ਦੱਸ ਦਿਓ। ਗੱਲ ਇਹ ਆ ਜੀ ਕਿ ਪੈਸੇ ਕੱਢ ਕੇ ਬਾਪੂ ਦੀ ਜੇਬ ਵਿੱਚੋਂ ਬੋਤਲ ਠੇਕੇ ਤੋਂ ਚੱਕਣੀ ਬੜੀ ਸੌਖੀ, ਪੈਸੇ ਕੱਢ ਕੇ ਬਾਪੂ ਦੀ ਜੇਬ ਵਿੱਚੋਂ ਬੋਤਲ ਠੇਕੇ ਤੋਂ ਚੱਕਣੀ ਬੜੀ ਸੌਖੀ, ਪੈਸੇ ਖਰਚ ਕੇ ਪੀਂਦੇ ਉਹ ਛੱਡ ਦਿੰਦੇ ਤੇ ਦਾਰੂ ਮੁਫਤ ਦੀ ਛੱਡਣੀ ਬੜੀ ਔਖੀ। ਪੜ੍ਹਾਈ ਕਾਲਜ ਦੀ ਨਹੀਂ ਮੁੰਡੇ ਨੂੰ ਸਮਝ ਪੈਂਦੀ ਤੇ ਪੈੜ ਕੁੜੀ ਦੀ ਨੱਪਣੀ ਬੜੀ ਸੌਖੀ। ਮੱਖਣ ਬਰਾੜਾ ਝੋਟਾ ਛੱਪੜ ਚੋਂ ਕੱਢੀਏ ਨਿਕਲ ਜਾਂਦਾ, ਜਨਾਨੀ ਬਾਜ਼ਾਰ ਚੋਂ ਕੱਢਣੀ ਬੜੀ ਔਖੀ, ਜਨਾਨੀ ਬਾਜ਼ਾਰ ਚੋਂ ਕੱਢਣੀ। ਹਾਂ ਹੁਣ ਕਬੀਲਦਾਰਾਂ ਨੇ ਤਾੜੀ ਮਾਰੀ ਆ। ਆ ਜਿਹੜੀ ਗੱਲ ਹੈ ਇਹ ਨਿੰਮ ਦੀ ਦਾਤਣ ਵਰਗੀ ਕੌੜੀ ਗੱਲ ਹੈ ਭੈਣਾਂ ਨੂੰ, ਪਰ ਲੱਗੂਗੀ ਚੰਗੀ। ਗੱਲ ਇਹ ਹੈ ਜੀ, ਕਿ ਭਾਈਆਂ ਭਾਈਆਂ ਵਿੱਚ ਕਦੇ ਨਹੀਂ ਫਰਕ ਹੁੰਦਾ ਤੇ ਫਰਕ ਦਰਾਣੀਆਂ ਜਠਾਣੀਆਂ ਕਰਦੀਆਂ ਨੇ। ਭਾਈਆਂ ਭਾਈਆਂ ਵਿੱਚ ਕਦੇ ਨਹੀਂ ਫਰਕ ਹੁੰਦਾ ਤੇ ਫਰਕ ਦਰਾਣੀਆਂ ਜਠਾਣੀਆਂ ਕਰਦੀਆਂ ਨੇ। ਥੱਕਿਆ ਟੁੱਟਿਆ ਬੰਦਾ ਆਥਣ ਨੂੰ ਘਰ ਮੁੜਦਾ ਤੇ ਕੰਨ ਉਹਨਾਂ ਦੇ ਰਹਿੰਦੀਆਂ ਭਰਦੀਆਂ ਨੇ। ਇਹਨੇ ਆਹ ਕੀਤਾ, ਇਹਨੇ ਉਹ ਕੀਤਾ, ਇੱਕ ਦੂਜੀ ਤੇ ਰਹਿੰਦੀਆਂ ਸੜਦੀਆਂ ਨੇ। ਜਵਾਕਾਂ ਵਿੱਚ ਦੀ ਕੱਢਦੀਆਂ ਨਿੱਤ ਗਾਲਾਂ ਤੇ ਨਿੱਕੀ ਨਿੱਕੀ ਗੱਲ ਤੇ ਲੜਦੀਆਂ ਨੇ। ਭਜਨ ਮਹਾਰਾਜ ਜਦੋਂ ਇਹ ਅੱਡ ਹੋ ਜਾਣ, ਗੱਲਾਂ ਕੰਧਾਂ ਤੇ ਚੜ੍ਹ ਚੜ੍ਹ ਕਰਦੀਆਂ ਨੇ, ਗੱਲਾਂ ਕੰਧਾਂ ਤੇ ਚੜ੍ਹ ਚੜ੍ਹ ਕਰਦੀਆਂ ਨੇ। ਬਹੁਤ ਬਹੁਤ ਧੰਨਵਾਦ। ਅੱਜ ਮੈਂ ਆ ਰਿਹਾ ਸੀ ਪ੍ਰੋਗਰਾਮ ਤੇ ਤਿਆਰ ਹੋਣ ਲੱਗਿਆ, ਮੇਰੇ ਘਰ ਵਾਲੀ ਕਹਿੰਦੀ ਗੱਲ ਦੱਸੋ। ਮੈਂ ਕਿਹਾ ਹਾਂਜੀ ਪੁੱਛੋ। ਕਹਿੰਦੀ ਇਹ ਦੱਸੋ, ਰੱਬ ਵੀ ਭਲਾ ਬੰਦੇ ਤੇ ਬੁੜੀਆਂ 'ਚ ਫਰਕ ਸਮਝਦਾ? ਮੈਂ ਕਿਹਾ ਨਹੀਂ, ਬਿਲਕੁਲ ਨਹੀਂ ਸਮਝਦਾ, ਤੈਨੂੰ ਕਿਵੇਂ ਲੱਗਿਆ? ਕਹਿੰਦੀ ਜਦੋਂ ਤੁਸੀਂ ਬੰਦੇ ਮਰ ਜਾਂਦੇ ਹੋ, ਤੁਹਾਨੂੰ ਧਰਮਰਾਜ ਕੋਲ ਜਾ ਕੇ ਕੀ ਮਿਲਦਾ? ਮੈਂ ਕਿਹਾ ਜੀ ਜਦੋਂ ਅਸੀਂ ਬੰਦੇ ਮਰ ਜਾਂਦੇ ਆ, ਸਾਨੂੰ ਧਰਮਰਾਜ ਕੋਲ ਜਾ ਕੇ ਪਰੀਆਂ ਮਿਲਦੀਆਂ ਨੇ। ਤੇ ਕਹਿੰਦੀ ਜਦੋਂ ਅਸੀਂ ਬੁੜੀਆਂ ਮਰ ਜਾਂਦੀਆਂ, ਸਾਨੂੰ ਧਰਮਰਾਜ ਕੋਲ ਜਾ ਕੇ ਕੀ ਮਿਲਦਾ? ਮੈਂ ਮਜ਼ਾਕ 'ਚ ਕਹਤਾ ਭਾਜੀ, ਮੈਂ ਕਿਹਾ ਜਦੋਂ ਬੁੜੀਆਂ ਮਰ ਜਾਂਦੀਆਂ ਨੇ, ਇਹਨਾਂ ਨੂੰ ਧਰਮਰਾਜ ਕੋਲ ਜਾ ਕੇ ਬਾਂਦਰ ਮਿਲਦਾ। ਮੈਨੂੰ ਕਹਿੰਦੀ ਕਿਉਂ, ਰੱਬ ਫਰਕ ਰੱਖਦਾ ਨਾ? ਮੈਂ ਕਿਹਾ ਕਿਵੇਂ? ਕਹਿੰਦੀ ਤੁਹਾਨੂੰ ਇੱਥੇ ਵੀ ਪਰੀਆਂ, ਉੱਥੇ ਵੀ ਪਰੀਆਂ, ਤੇ ਸਾਨੂੰ ਇੱਥੇ ਵੀ ਬਾਂਦਰ ਤੇ। ਹਾਂ, ਇਸ ਲਈ ਹੱਸਦੇ ਰਹੋ, ਸੱਚੇ ਪਾਤਸ਼ਾਹ ਤੁਹਾਡੇ ਖੁਸ਼ੀਆਂ ਤੁਹਾਡੇ ਵਿਹੜੇ 'ਚ ਇਸ ਤਰ੍ਹਾਂ ਰੱਖੇ। ਆਜੋ ਫਿਰ ਰਲ ਮਿਲ ਕੇ ਪਾਈਏ ਧਮਾਲਾਂ। ਤੁਹਾਡੀ ਜਗ੍ਹਾ ਇਹ ਤੇ ਸਾਡੀ ਜਗ੍ਹਾ ਇਹ, ਜਿਹੜਾ ਵੀ ਗਾਣਾ ਸੁਣਨਾ ਮੈਂ ਬਿਲਕੁਲ ਫ੍ਰੀ ਕਹਿਣਾ, ਬਾਈ ਜੀ ਨੂੰ ਬੇਨਤੀ ਕਰਾਂਗੇ ਉਹੀ ਗਾਣਾ ਆਪਾਂ ਸੁਣ ਲਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਆਜੋ ਫਿਰ ਅਗਲੇਰੇ ਗੀਤਾਂ ਦੇ ਲਈ ਭੰਗੜੇ ਦਾ ਮਾਹੌਲ ਬਣਾਈਏ। ਨਾਨਕਾ ਦਾਦਕਾ ਪਰਿਵਾਰ, ਆਜੋ ਮਨੀਲਾ ਵਾਲਿਓ ਭੰਗੜੇ।